ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹੁਸਨ ਅਤੇ ਤੁਸੀਂ ਹੁਣ ਕਾਈਂਡਲੀ ਸਾਰੇ ਜਾਣੇ ਆਪ ਹੀ ਡਿਫਰੈਂਸ ਦੇਖ ਲਓ, ਠੀਕ ਆ। ਇਹ ਕਰਾਉਂਦੇ ਆ Saloon ਤੋਂ ਸੈੱਟ ਮੁੱਛਾਂ ਅਤੇ ਆਪਾਂ ਕਰਦੇ ਹਾਂ ਆਪ। ਫਿਰ ਡਿਫਰੈਂਸ ਹੁਣ ਤੁਸੀਂ ਆਪ ਹੀ ਦੇਖ ਲਓ ਵੀ ਤੁਹਾਨੂੰ ਮੁੱਛਾਂ ਬਾਰੇ ਸਹੀ ਗਾਈਡੈਂਸ ਕੌਣ ਦੇ ਸਕਦਾ, ਇਹ ਦੇ ਸਕਦੇ ਜਾਂ ਮੈਂ ਦੇ ਸਕਦਾ। ਜਿਹੜਾ ਬੰਦਾ Saloon ਤੋਂ ਮੁੱਛ ਸੈੱਟ ਕਰਾਉਂਦਾ, ਆਪ ਨਹੀਂ ਕਰਦਾ, ਤਾਂ ਉਹ ਤੁਹਾਨੂੰ ਮੁੱਛਾਂ ਬਾਰੇ ਸਹੀ ਦੱਸ ਹੀ ਨਹੀਂ ਸਕਦਾ। ਮੈਂ ਮੁੱਛਾਂ ਆਪ ਹੀ ਰੱਖੀਆਂ, ਆਪ ਹੀ ਸੈੱਟ ਕਰਦਾ, ਆਪ ਹੀ ਕੱਟ ਕਰਦਾ, ਸਾਰਾ ਕੁਛ ਆਪ ਹੀ ਕਰਦਾ ਅਤੇ ਫਿਰ ਮੁੱਛਾਂ ਬਾਰੇ ਤੁਹਾਨੂੰ ਮੈਂ ਸਹੀ ਗਾਈਡੈਂਸ ਦੇ ਰਿਹਾ।
ਹਾਂ, ਮੈਂ ਹੀ ਕਵਰ ਲਵਾਉਣਾ ਮੈਂ ਹੀ। ਹਾਂ, ਪੜ੍ਹਦਾ।
ਤੁਸੀਂ ਕਾਈਂਡਲੀ ਸਾਰੇ ਜਾਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਹੋਰ ਵੀ ਵਧੀਆ ਵਧੀਆ ਵੀਡੀਓ ਲਿਆਉਂਦੇ ਰਵਾਂਗੇ ਅਤੇ ਤੁਸੀਂ ਸਾਰੇ ਜਾਣੇ ਕਾਈਂਡਲੀ ਪਿਆਰ ਕਰੋ। ਗਾਣੇ ਵੀ ਆ ਰਹੇ ਆ, ਡਾਕੂਮੈਂਟਰੀਆਂ ਵੀ ਆ ਰਹੀਆਂ ਅਤੇ ਮਿਲਦੇ ਹਾਂ ਤੁਹਾਨੂੰ ਆਪਾਂ ਹੁਣ ਅੱਗੇ ਨੈਕਸਟ ਵੀਡੀਓ 'ਚ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਾਈਂਡਲੀ ਸਪੋਰਟ ਕਰੋ। ਧੰਨਵਾਦ।